ਮੈਂ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦਾ ਪੁਜਾਰੀ ਸਾਜਨ ਕੁਮਾਰ ਤੁਹਾਨੂੰ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਕਹਿੰਦਾ। ਇਸ ਮੰਦਿਰ ਦਾ ਇਤਿਹਾਸ ਇਹ ਹੈ ਜੀ, ਇਹ ਮੰਦਿਰ 100 ਸਾਲ ਤੋਂ ਵੀ ਵੱਧ ਪ੍ਰਾਚੀਨ ਮੰਦਿਰ ਹੈ। ਇਸ ਮੰਦਿਰ ਦੀ ਸਥਾਪਨਾ ਇੱਕ ਜੰਗਲ ਹੁੰਦਾ ਸੀਗਾ, ਜੰਗਲ ਦੇ ਵਿੱਚ ਮਾਤਾ ਦਾ ਮੱਟ ਹੁੰਦਾ ਸੀਗਾ, ਉਸ ਤੋਂ ਹੋਈ। ਇੱਥੇ ਮੇਰੇ ਦਾਦਾ ਜੀ ਸੇਵਾ ਕਰਦੇ ਸਨ, ਉਹਨਾਂ ਦਾ ਇੱਥੇ ਹੀ ਜਨਮ ਹੋਇਆ। ਉਹ ਮਾਤਾ ਦੀ ਸੇਵਾ ਕਰਦੇ ਕਰਦੇ ਜਿਉਂ ਜਿਉਂ ਸੰਗਤ ਵੱਧਦੀ ਗਈ, ਲੋਕ ਮੰਦਿਰ ਦੇ ਨਾਲ ਜੁੜਦੇ ਗਏ, ਮੰਦਿਰ ਦਾ ਵਿਸਤਾਰ ਹੁੰਦਾ ਗਿਆ। ਤਾਂ ਮੰਦਿਰ ਅੱਜ ਇਸ ਸਥਿਤੀ 'ਤੇ ਹੈ ਕਿ ਅੱਜ ਇਸ ਮੰਦਿਰ 'ਤੇ ਲੋਕ ਬਹੁਤ ਸੰਗਤ ਲੈ ਕੇ ਆਉਂਦੇ ਹਨ।
ਤੇ ਪੰਡਿਤ ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸ਼ਰਧਾਲੂ ਜੁੜਦੇ ਰਹੇ ਨੇ ਮੰਦਿਰ ਦੇ ਨਾਲ, ਇੱਕ ਵਿਸ਼ਵਾਸ ਨਾਲ ਹਨਾ ਮੰਦਿਰ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਤਾਂ ਐਸੀ ਕੀ ਮੰਨਤਾ ਰਹੀ ਹੈ ਇਸ ਮੰਦਿਰ ਦੀ ਕੀ ਮਾਨਤਾ ਰਹੀ ਹੈ ਵੀ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਆਉਂਦੇ ਸੀ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਜੁੜਦਾ ਗਿਆ ਤੇ ਇਸ ਮੰਦਿਰ ਦਾ ਵਿਸਥਾਰ ਹੁੰਦਾ ਰਿਹਾ?
ਇਸ ਮੰਦਿਰ ਦੀ ਜਿਹੜੀ ਸਭ ਤੋਂ ਖਾਸ ਮਾਨਤਾ ਇਹ ਹੈ ਕਿ ਜਿਨ੍ਹਾਂ ਬੱਚਿਆਂ ਦੇ ਮਾਤਾ ਹੋ ਜਾਂਦੀ ਹੈ, ਚਿਕਨ ਪੋਕਸ ਹੋ ਜਾਂਦਾ, ਸਕਿੰਨ ਦੀ ਕੋਈ ਬਿਮਾਰੀ ਹੁੰਦੀ ਹੈ, ਜਿਵੇਂ ਟਾਈਫਾਈਡ ਹੋ ਗਿਆ, ਕੋਈ ਹੋਰ ਬਿਮਾਰੀ ਹੈਗੀ ਹੈ, ਇਸ ਮੰਦਿਰ 'ਤੇ ਝਾੜਾ ਕਰਵਾਉਣ ਆਉਂਦੇ ਨੇ ਲੋਕ, ਜਿਹੜੇ ਕਿ ਮਾਤਾ ਦੇ ਤਿੰਨ ਝਾੜੇ ਹੁੰਦੇ ਹੈ। ਤਿੰਨ ਝਾੜੇ ਤੋਂ ਬਾਅਦ ਬੱਚਾ ਬਿਲਕੁਲ ਠੀਕ ਹੋ ਜਾਂਦਾ ਹੈ। ਅਤੇ ਉਸ ਤੋਂ ਬਾਅਦ ਫਿਰ ਇਸ ਨੂੰ ਮਾਤਾ ਨੂੰ ਠੰਡੀ ਕਰਨ ਦੇ ਲਈ ਕੱਚੀ ਲੱਸੀ ਦੇ ਨਾਲ, ਆਟੇ ਗੁੜ ਦੇ ਨਾਲ ਮੱਥਾ ਟੇਕਿਆ ਜਾਂਦਾ ਹੈ। ਮੰਦਿਰ ਦੀ ਇੱਕ ਹੋਰ ਵੀ ਮਾਨਤਾ ਹੈ, ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਜਾਂ ਜਿਨ੍ਹਾਂ ਦੀ ਕੋਈ ਮਨੋਕਾਮਨਾ ਹੁੰਦੀ ਹੈ, ਤਾਂ ਉਸ ਦੇ ਲਈ ਇੱਥੇ ਮੰਦਿਰ 'ਤੇ ਆ ਕੇ ਲੋਕ ਆਪਣਾ ਇੱਕ ਮੱਟ ਸੁੱਖਦੇ ਹਨ, ਜਿਹੜਾ 5 ਜਾਂ 7 ਇੱਟਾਂ ਦਾ ਮੱਟ ਹੁੰਦਾ ਮਾਤਾ ਦਾ। ਜਦੋਂ ਉਹ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਤਾਂ ਉਹ ਇਸ ਮੰਦਿਰ 'ਤੇ ਆ ਕੇ ਸਥਾਨ ਮਾਤਾ ਦਾ ਬਣਾ ਕੇ ਜਾਂਦੇ ਹਨ।
ਤੇ ਪੰਡਿਤ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਥਾਨ ਬਣਾ ਕੇ ਜਾਂਦੇ ਨੇ, ਮੰਦਿਰ ਦੇ ਵਿੱਚ ਕਾਫੀ ਮੂਰਤੀ ਸਥਾਪਨਾ ਕੀਤੀ ਹੋਈ ਹੈ, ਕਿਹੜੇ ਕਿਹੜੇ ਦੇਵੀ ਦੇਵਤਾ ਨੇ ਜੋ ਇਸ ਮੰਦਿਰ ਦੇ ਵਿੱਚ ਵਿਰਾਜਮਾਨ ਨੇ?
ਇੱਥੇ ਮਾਤਾ ਸ਼ੀਤਲਾ ਦੇ ਨਾਲ ਮਾਤਾ ਮਦਾਨ ਵਾਲੀ, ਮਾਤਾ ਸ਼ਾਮ ਕੌਰ, ਬਾਬਾ ਸਬਲ ਸਿੰਘ, ਮਾਤਾ ਕਾਲ ਰਾਤਰੀ ਅਤੇ ਮਾਤਾ ਮਸਾਨੀ ਦੀ ਵੀ ਮੂਰਤੀਆਂ ਸਥਾਪਿਤ ਨੇ।
ਤੇ ਪੰਡਿਤ ਜੀ, ਜਿਵੇਂ ਕਿ ਇੰਨੇ ਮੰਦਿਰ ਦੇ ਵਿੱਚ ਜੋ ਦੇਵੀ ਦੇਵਤਾ ਵਿਰਾਜਮਾਨ ਨੇ, ਇਹਨਾਂ ਨੂੰ ਲੈ ਕੇ ਤਿਉਹਾਰ ਵੀ ਬਹੁਤ ਹੁੰਦੇ ਹੋਣਗੇ, ਤੇ ਕਿਹੜੇ ਤਿਉਹਾਰ ਨੇ ਜਿਹੜੇ ਇਸ ਮੰਦਿਰ ਦੇ ਵਿੱਚ ਖਾਸ ਮਨਾਏ ਜਾਂਦੇ?
ਇਸ ਮੰਦਿਰ ਦੇ ਵਿੱਚ ਜਿਹੜਾ ਮੁੱਖ ਤਿਉਹਾਰ ਹੈ ਮਾਤਾ ਬਾਸੜਿਆ ਦਾ, ਸ਼ੀਤਲਾ ਮਾਤਾ ਦਾ ਬਾਸੜਿਆ ਤਿਉਹਾਰ ਹੈ, ਜਿਹੜਾ ਹੋਲੀ ਤੋਂ ਮੰਗਲਵਾਰ ਆਉਂਦਾ, ਜਿਹੜਾ ਹੋਲੀ ਤੋਂ ਬਾਅਦ ਉਸ ਨੂੰ ਮਨਾਇਆ ਜਾਂਦਾ ਹੈ। ਇਸ ਵਾਰੀ ਉਹ 26 ਤਰੀਕ ਨੂੰ ਆ ਰਿਹਾ। ਅਤੇ ਉਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਸਾਰੇ ਤਿਉਹਾਰ ਮਨਾਏ ਜਾਂਦੇ ਹੈ, ਦੀਵਾਲੀ, ਹੋਲੀ ਵਗੈਰਾ ਸਾਰੇ ਮਨਾਏ ਜਾਂਦੇ ਹਨ। ਅਤੇ ਜਿਹੜਾ ਮੁੱਖ ਤਿਉਹਾਰ ਹੈ ਮਾਤਾ ਦਾ ਬਾਸੜੇ ਦਾ ਤਿਉਹਾਰ ਹੈ, ਜਿਹਦੇ ਕਿ ਚੇਤ ਦੇ ਮਹੀਨੇ ਲੱਗਦਾ ਹੈ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਮੰਦਿਰ ਬਾਰੇ?
ਇਸ ਮੰਦਿਰ ਬਾਰੇ ਬਸ ਇਹੀ ਕਹਿਣਾ ਚਾਹਾਂਗੇ ਜੀ, ਹੁਣ ਜਿਵੇਂ ਕਿ ਲੋਕਾਂ ਦੀ ਮਾਨਤਾ ਇੱਥੇ ਬਹੁਤ ਜ਼ਿਆਦਾ ਵੱਧ ਹੈ, ਆਉਣ ਵਾਲੇ ਟਾਈਮ 'ਚ ਸਮੇਂ ਦੇ ਨਾਲ ਹੋਰ ਸ਼ਰਧਾਲੂ ਜੁੜਨੇ ਚਾਹੀਦੇ ਮੰਦਿਰ ਦੇ ਨਾਲ, ਤਾਂ ਕਿ ਮੰਦਿਰ ਦਾ ਹੋਰ ਵਿਸਤਾਰ ਹੋ ਸਕੇ। ਸਮੇਂ ਸਮੇਂ ਸਿਰ ਇਸ ਮੰਦਿਰ 'ਤੇ ਹਰ ਮਹੀਨੇ ਮੰਗਲਵਾਰ ਨੂੰ ਲੰਗਰ ਵੀ ਲੱਗਦਾ ਹੈ ਅਤੇ ਉਹ ਵੀ ਸ਼ਰਧਾਲੂਆਂ ਦੇ ਸਹਿਯੋਗ ਨਾਲ ਲਿਆਇਆ ਜਾਂਦਾ ਹੈ।
ਸੋ ਬਹੁਤ ਹੀ ਵਧੀਆ ਇਤਿਹਾਸ ਇਸ ਮੰਦਿਰ ਬਾਰੇ ਸਾਜਨ ਜੀ ਨੇ ਸਾਨੂੰ ਦੱਸਿਆ, ਤੁਹਾਨੂੰ ਵੀ ਜਾਣੂ ਕਰਵਾਇਆ। ਇਸੇ ਤਰ੍ਹਾਂ ਹੀ ਹੋਰ ਮੰਦਿਰਾਂ ਬਾਰੇ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।